ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 821 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਗ ਬਿਲਾਵਲ, ਮਹੱਲਾ ਪੰਜਵਾਂ, ਚੌਪਦੇ ਦੁਪਦੇ, ਘਰ ਸੱਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਸਬਦ ਉਜਾਰੋ ਦੀਪਾ। ਕਹਿੰਦੇ ਸਤਿਗੁਰ ਦਾ ਜਿਹੜਾ ਸ਼ਬਦ ਹੈ, ਇਹ ਦੀਵੇ ਵਾਂਗਣਾ ਚਾਨਣਾ ਕਰ ਦਿੰਦਾ। ਸਤਿਗੁਰ ਸਬਦ ਉਜਾਰੋ ਦੀਪਾ। ਕਹਿੰਦੇ ਜਿੱਕਣਾ ਦੀਵਾ ਇੱਕ ਚਾਨਣਾ ਕਰਦਾ, ਇਸ ਤਰ੍ਹਾਂ ਸਤਿਗੁਰੂ ਦਾ ਜਿਹੜਾ ਸ਼ਬਦ ਹੈ, ਇਹ ਚਾਨਣਾ ਕਰ ਦਿੰਦਾ। ਮਨ ਦੇ ਵਿੱਚ ਹਨੇਰਾ ਖਤਮ ਹੋ ਜਾਂਦਾ। ਜਦੋਂ ਹਨੇਰਾ ਖਤਮ ਹੁੰਦਾ ਹੈ, ਡਰ ਖਤਮ ਹੁੰਦਾ ਹੈ। ਮਨੁੱਖ ਡਰਦਾ ਹੈ, ਹਨੇਰੇ ਕਰਕੇ ਡਰਦਾ ਹੈ। ਜਦੋਂ ਚਾਨਣਾ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ ਹੈ, ਫਿਰ ਇਹ ਡਰ ਖਤਮ ਹੋ ਜਾਂਦਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਹਨ ਕਿ ਭਾਈ, ਸ਼ਬਦ ਦੇ ਨਾਲ ਪ੍ਰਕਾਸ਼ ਹੋ ਜਾਂਦਾ ਹੈ। ਜਿਸ ਤਰ੍ਹਾਂ ਦੀਵਾ ਹਨੇਰੇ ਵਿੱਚ ਚਾਨਣਾ ਕਰ ਦਿੰਦਾ ਹੈ, ਇਸ ਤਰ੍ਹਾਂ ਹੀ ਸ਼ਬਦ ਸਾਡੇ ਮਨ ਦੇ ਵਿੱਚ ਪ੍ਰਕਾਸ਼ ਕਰ ਦਿੰਦਾ। ਬਿਨਸਿਓ ਅੰਧਕਾਰ, ਇਹਦੇ ਨਾਲ ਫਿਰ ਅੰਧਕਾਰ ਹੈ ਜਿਹੜਾ ਹਨੇਰਾ ਪਣ ਹੈ ਨਾ, ਤੇ ਦੇਖਣ ਲੱਗ ਜਾਂਦਾ। ਹਨੇਰਾ ਖਤਮ ਹੋ ਜਾਂਦਾ, ਚਾਨਣਾ ਹੋ ਜਾਂਦਾ, ਪਛਾਣਨ ਲੱਗ ਜਾਂਦਾ। ਬਿਨਸਿਓ ਅੰਧਕਾਰ ਤਹ ਮੰਦਰ। ਕਹਿੰਦਾ ਤੇਰੇ ਮੰਦਰ ਦੇ ਵਿੱਚ, ਇਹ ਮਨ ਵਾਲਾ ਮੰਦਰ ਆ ਜਿਹੜਾ, ਇਹਦੇ ਵਿੱਚ ਹਨੇਰਾ ਖਤਮ ਹੁੰਦਾ ਸ਼ਬਦ ਦੇ ਨਾਲ। ਬਿਨਸਿਓ ਅੰਧਕਾਰ ਤਹ ਮੰਦਰ, ਕਿ ਤੇਰਾ ਜਿਹੜਾ ਮੰਦਰ ਹੈ ਨਾ ਮਨ ਵਾਲਾ, ਇਹਦੇ ਵਿੱਚ ਹਨੇਰਾ ਖਤਮ ਹੋ ਜਾਂਦਾ ਜਦੋਂ ਸ਼ਬਦ ਪਹੁੰਚਦਾ ਉੱਥੇ। ਸਤਸੰਗੀ, ਦੀਵਾ ਨਾ ਆਪਣੇ ਆਪ ਨਹੀਂ ਬਲਦਾ। ਘੀ ਪਾ ਦਿਓ, ਤੇਲ ਪਾ ਦਿਓ, ਦੀਵੇ ਨੂੰ ਸਜਾ ਕੇ ਰੱਖ ਦਿਓ, ਦੀਵੇ ਦੀ ਕੀ ਮਜਾਲ ਹੈ ਕਿ ਆਪਣੇ ਆਪ ਬਲ ਜੇਗਾ। ਉਸ ਦੀਵੇ ਨੂੰ ਕੋਈ ਬਾਲਦਾ ਹੈ ਤਾਂ ਫਿਰ ਦੀਵਾ ਬਲਦਾ ਹੈ। ਇਤਨੇ ਹੀ ਸਾਡੇ ਮਨ ਦੇ ਵਿੱਚ ਕੋਈ ਦੀਵੇ ਨੂੰ ਬਾਲ ਕੇ ਰੱਖਦਾ ਹੈ, ਫਿਰ ਚਾਨਣਾ ਹੋ ਜਾਂਦਾ, ਹਨੇਰਾ ਖਤਮ ਹੋ ਜਾਂਦਾ। ਬਿਨਸਿਓ ਅੰਧਕਾਰ ਤਹ ਮੰਦਰ, ਰਤਨ ਕੋਠੜੀ ਖੁੱਲੀ। ਕਿ ਰਤਨਾਂ ਦੀ ਕੋਠੜੀ ਹੈ ਨਾ ਜਿਹੜੀ, ਉਹ ਖੁੱਲ ਜਾਂਦੀ ਹੈ ਜਿੱਥੇ ਰਤਨ ਪਿਆ, ਉਹ ਕੋਠੜੀ ਖੁੱਲ ਗਈ। ਜਿਹੜਾ ਦਸਵਾਂ ਦਵਾਰ ਹੈ ਖੁੱਲ ਗਿਆ। ਰਤਨ ਕੋਠੜੀ ਖੁੱਲੀ ਅਨੂਪਾ, ਅਨੂਪ ਤਾਂ ਰੱਬ ਹੈ। ਅਨੂਪਾ ਫਿਰ ਉਹਦੇ ਦਰਸ਼ਨ ਹੋ ਗਏ। ਜਦੋਂ ਰਤਨ ਕੋਠੜੀ ਖੁੱਲੀ ਹੈ, ਰਤਨਾਂ ਦੀ ਕੋਠੜੀ ਜਿਹੜੀ ਖੁੱਲੀ ਕਿਸ ਤਰ੍ਹਾਂ ਹੈ? ਸ਼ਬਦ ਨੇ ਖੋਲੀ ਹੈ। ਸ਼ਬਦ ਨੇ ਉਹ ਦਰਵਾਜ਼ਾ ਜਿਹੜਾ ਖੋਲ ਦਿੱਤਾ। ਰਤਨ ਕੋਠੜੀ ਜਿਹਦੇ 'ਚ ਰਤਨ ਪਿਆ, ਜਿਹਦੇ 'ਚ ਰੱਬ ਬੈਠਾ, ਉਹ ਕੋਠੜੀ ਖੁੱਲ ਗਈ। ਅਨੂਪ ਫਿਰ ਉਹਦੇ ਦਰਸ਼ਨ ਹੋ ਗਏ ਅਨੂਪ ਦੇ। ਇੰਨਾ ਕੁ ਖੇਲ ਹੈ ਦੁਨੀਆ ਦੇ ਵਿੱਚ। ਇਸ ਕੋਠੜੀ ਨੂੰ ਖੋਲਣ ਦਾ ਹੀ ਬਸ, ਜਦੋਂ ਕੋਠੜੀ ਖੁੱਲ ਗਈ, ਇਹ ਜੀਵਨ ਸੰਪੂਰਨ ਹੋ ਗਿਆ, ਜੀਵਨ ਯਾਤਰਾ ਸਫਲ ਹੋ ਗਈ। ਰਤਨ ਕੋਠੜੀ ਖੁੱਲੀ ਅਨੂਪਾ, ਰਤਨ ਦੀ ਵਾਲੀ ਕੋਠੜੀ ਸ਼ਬਦ ਨੇ ਖੋਲੀ ਹੈ, ਪ੍ਰਗਾਸ ਹੋ ਗਿਆ, ਚਾਨਣਾ ਹੋ ਗਿਆ। ਰਹਾਉ। ਬਿਸ਼ਮਨ ਬਿਸ਼ਮ ਭਏ, ਫਿਰ ਬੜੀ ਖੁਸ਼ੀ ਹੋ ਗਈ। ਜੋ ਪੇਖਿਓ, ਕਹਿੰਦੇ ਜਦੋਂ ਫਿਰ ਉਹਦੇ ਦਰਸ਼ਨ ਹੋਏ, ਅਕਾਲ ਪੁਰਖ ਦੇ ਦਰਸ਼ਨ ਹੋ ਗਏ, ਬਾਣੀ ਨੇ ਕਰਾ ਦਿੱਤੇ, ਰੱਬ ਨੇ ਕਰਾ ਦਿੱਤੇ, ਬਾਬੇ ਨਾਨਕ ਨੇ ਕਰਾ ਦਿੱਤੇ ਰੱਬ ਦੇ ਦਰਸ਼ਨ। ਕਿਸ ਤਰ੍ਹਾਂ ਕਰਾਏ ਆ? ਸ਼ਬਦ ਦੇ ਕੇ, ਸ਼ਬਦ ਦੇ ਨਾਲ ਦਰਸ਼ਨ ਹੋ। ਬਿਸ਼ਮਨ ਬਿਸ਼ਮ ਭੈ ਜੋ ਪੇਖਿਓ, ਕਹਿਨ ਨਾ ਜਾਏ ਵਡਿਆਈ। ਕਹਿੰਦੇ ਹੁਣ ਉਹਦੀ ਵਡਿਆਈ ਕਹੀ ਨਹੀਂ ਜਾ ਸਕਦੀ, ਦੱਸੀ ਨਹੀਂ ਜਾ ਸਕਦੀ ਵਡਿਆਈ। ਮਗਨ ਭਏ ਉਹਾਂ ਸੰਗ ਮਾਤੈ, ਕਹਿੰਦੇ ਫਿਰ ਮਗਨ ਹੋ ਗਿਆ ਉੱਥੇ, ਉਹਦੇ 'ਚ ਮਸਤ ਹੋ ਗਿਆ। ਮਗਨ ਭਏ ਉਹਾਂ ਸੰਗ ਮਾਤੈ, ਓਤ ਪੋਤ ਲਪਟਾਈ। ਕਹਿੰਦਾ ਹਰ ਵਕਤ ਹੁਣ ਉਹਦੇ ਨਾਲ ਹੀ ਲੱਗ ਗਿਆ। ਆਲ ਜਜਾਲ, ਆਲ ਜਾਲ ਨਹੀਂ ਕੁਛ ਜੰਜਾਰਾ। ਕਹਿੰਦੇ ਹੁਣ ਜਿਹੜੇ ਆਲੇ ਦੁਆਲੇ ਜਾਲ ਪਏ ਸੀ ਨਾ, ਇਹ ਸਾਰੇ ਖਤਮ ਹੋ ਗਏ। ਆਲ ਜਾਲ, ਆਲੇ ਦੁਆਲੇ ਜਿਹੜਾ ਜਾਲ ਹੈ ਨਾ ਸਾਡਾ, ਇਹ ਜਾਲ ਸਾਨੂੰ ਰੱਬ ਕੋਲ ਜਾਣ ਨਹੀਂ ਦਿੰਦਾ। ਹੁਣ ਖਤਮ ਹੋ ਗਿਆ ਜਾਲ, ਇਹ ਕੱਟਿਆ ਗਿਆ, ਇਹ ਬੰਧਨ ਖਤਮ ਹੋ ਗਏ। ਆਲ ਜਾਲ ਨਹੀਂ ਕੁਛ ਜੰਜਾਰਾ। ਕਹਿੰਦੇ ਹੁਣ ਕੋਈ ਜੰਜਾਲ ਨਹੀਂ ਰਿਹਾ। ਕਿਹੜੇ ਜੰਜਾਲ ਹੈ? ਕੰਮਾਂ ਕਾਰਾਂ ਦੇ ਜੰਜਾਲ ਜਿਹੜੇ, ਇਹ ਥੋੜ੍ਹਾ ਕਿਤੇ ਮੁੱਕਦੇ ਆ। ਪਹਿਲਾਂ ਧੀਆਂ ਪੁੱਤਾਂ ਨੂੰ ਪਾਲਦਾ, ਫਿਰ ਪੋਤੇ ਪੋਤੀਆਂ ਦੋਹਤੇ ਦੋਹਤਿਆਂ ਨੂੰ ਪਾਲਣ ਲੱਗ ਜਾਂਦਾ। ਇਹਨੇ ਵਿੱਚ ਇੰਨੇ ਨੂੰ ਫਿਰ ਬੁੱਢਾ ਹੋ ਜਾਂਦਾ, ਇਹਨਾਂ ਨੂੰ ਜੰਮ ਲੈ ਜਾਂਦੇ ਆ ਕੇ। ਇਹ ਜੰਜਾਲਾਂ ਪਿੱਛੇ ਫਸਿਆ ਰਹਿੰਦਾ। ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਅੱਗੇ ਅੱਗੇ ਠੇਕੇਦਾਰੀ ਕਰਦਾ ਕਿ ਇਹਦੇ ਵਾਸਤੇ ਕੋਠਾ ਬਣਾਉਣਾ, ਇਹ ਵਾਸਤੇ ਜ਼ਮੀਨ ਲੈਣੀ, ਇਹਦੇ ਵਾਸਤੇ ਆਹ ਕਰਦਾ। ਪੂਰੀਆਂ ਐਨ ਵਿਉਂਤਾਂ ਬਣਾਉਂਦਾ ਹੀ ਮਰ ਜਾਂਦਾ। ਨਾਨਕ ਚੱਕਾਂ ਲਾਉਣੀਆਂ, ਕਿੱਧਰ ਨੂੰ ਜਾਣਾ, ਕਿੱਧਰ ਨੂੰ ਆਉਣਾ, ਬਸ ਇਹਨਾਂ ਵਿੱਚ ਇਹ ਗਲਤ ਹੋ ਕੇ ਸੰਸਾਰ ਤੋਂ ਚਲਿਆ ਜਾਂਦਾ। ਇੱਧਰ ਬਚਨ ਹੋ ਗਏ, ਕਹਿੰਦੇ ਸਾਰੇ ਆਲ ਜੰਜਾਲ ਇਹ ਖਤਮ ਹੋ ਜਾਂਦੇ ਆ। ਸਤਸੰਗ ਜੀ, ਇਹ ਕੰਮ ਤਾਂ ਰੱਬ ਨੇ ਕਰਨਾ ਹੁੰਦਾ ਹੈ। ਇਹ ਬੰਦਾ ਤੇ ਇੱਕ ਹੀਲਾ ਹੈ ਇੱਕ ਬਣਾਇਆ ਉਹਨੇ। ਲੇਕਿਨ ਜਦੋਂ ਫਿਰ ਉਹ ਦਸਵਾਂ ਦਵਾਰ ਖੁੱਲ੍ਹ ਜਾਂਦਾ ਹੈ, ਸਾਰੇ ਆਲ ਜੰਜਾਲ ਖਤਮ ਹੋ ਜਾਂਦੇ ਆ। ਬੜਾ ਭੱਜਦਾ, ਬੜਾ ਦੌੜਦਾ। ਆਲ ਜਾਲ ਨਹੀਂ ਕੁਛ ਜੰਜਾਰਾ, ਕੋਈ ਜੰਜਾਲ ਨਹੀਂ ਰਿਹਾ ਹੁਣ। ਸਤਸੰਗ ਜੀ, ਕਿੱਥੇ ਕੁ ਤੱਕ ਹੈ? ਸਭ ਤੋਂ ਵੱਡੀ ਜ਼ਿੰਮੇਵਾਰੀ ਗ੍ਰਹਿਸਤੀ ਦੀ ਧੀਆਂ ਪੁੱਤਾਂ ਨੂੰ ਪਾਲ ਕੇ ਪਲੋਸ ਕੇ ਉਹਨਾਂ ਦੇ ਵਿਆਹ ਕਰਕੇ ਕੰਮ ਤੇ ਲਾਉਣੇ ਤੱਕ ਆ ਬਸ। ਇਹ ਤੋਂ ਬਾਅਦ ਕੋਈ ਜ਼ਿੰਮੇਵਾਰੀ ਨਹੀਂ। ਇਹਦੇ ਬਾਅਦ ਤਾਂ ਫਿਰ ਹਉਮੈ ਆ ਸਾਡੀ। ਉਹ ਕਾਹਦੇ ਵਾਸਤੇ? ਆਪਣਾ ਦਬਕਾ ਰੱਖਣ ਵਾਸਤੇ ਧੀਆਂ ਪੁੱਤਾਂ ਤੇ ਕਿ ਮੈਂ ਇੰਨਾ ਕੰਮ ਕਰਦਾ। ਉਹ ਸਾਨ ਵਾਸਤੇ ਆ। ਫਿਰ ਇੱਕ ਸਾਨ ਮਾਰਨਾ ਬਈ ਇਹ ਹੁਣ ਮੇਰੇ ਕੋਲ ਦਬੇ ਰਹਿਣ ਧੀ ਪੁੱਤ, ਇਹਨਾਂ ਵਾਸਤੇ ਫਿਰਦਾ ਫਿਰ। ਕਿਸੇ ਚੀਜ਼ ਦੇ ਗਿਆਨ ਦੀ ਪ੍ਰਾਪਤੀ ਨਹੀਂ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਬਾਬਾ ਨਾਨਕ ਬੈਠਿਆ ਹੋਵੇ, ਅਸੀਂ ਉੱਠ ਕੇ ਚਲੇ ਜਾਈਏ, ਕਿੰਨੀ ਕੁ ਬੇਇੱਜ਼ਤੀ ਹੈ ਬਾਬੇ ਨਾਨਕ ਦੀ ਬਈ। ਇਹ ਤੋਂ ਵੱਧ ਹੋਰ ਕੀ ਕਰਨਾ ਚਾਹੁੰਦੇ ਆ ਤੁਸੀਂ ਬਾਬੇ ਨਾਨਕ ਨਾਲ? ਬਾਬੇ ਨਾਨਕ ਦਾ ਪ੍ਰਕਾਸ਼ ਹੋਇਆ ਪਿਆ, ਆਪ ਸਨਮੁਖ ਬੈਠੇ ਆ ਸ੍ਰੀ ਗੁਰੂ ਨਾਨਕ ਦੇਵ ਜੀ। ਅਸੀਂ ਭੱਜ ਜਾਂਦੇ ਹਾਂ, ਘਰ 'ਚ ਅੱਗ ਲੱਗੀ ਹੈ ਸਾਡੇ 'ਚ, ਅੱਗ ਬੁਝਾਉਣੀ ਹੈ ਜਾ ਕੇ ਘਰ ਵਾਲੀ। ਅੱਗ ਤਾਂ ਮਿੱਤਰੋ ਇੱਕ ਦਿਨ ਇਹੋ ਜਿਹੀ ਲੱਗਣੀ ਆ, ਤੁਹਾਨੂੰ ਵੀ ਅੱਗ ਲੱਗ ਜਾਣੀ ਆ, ਤੁਸੀਂ ਅੱਗ ਬੁਝਾਉਂਦਿਆਂ ਨਹੀਂ ਮਰ ਜਾਣਾ।
ਸੋ ਸੰਗਤਾਂ ਨੂੰ ਬੇਨਤੀ ਹੈ ਭਾਈ, ਜਦੋਂ ਤੱਕ ਅਰਦਾਸ ਨਹੀਂ ਹੁੰਦੀ, ਮੁੱਖ ਵਾਕ ਨਹੀਂ ਹੁੰਦਾ, ਨਹੀਂ ਜਾਣਾ ਚਾਹੀਦਾ ਦਰਬਾਰ ਛੱਡ ਕੇ ਬਾਬੇ ਨਾਨਕ ਦਾ। ਇਹ ਕੰਮ ਥੋੜ੍ਹਾ ਮੁੱਕਣੇ ਆ, ਕੰਮ ਨਹੀਂ ਮੁੱਕਦੇ। ਕੰਮ ਕਦੋਂ ਮੁੱਕਦੇ ਆ? ਜਦੋਂ ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਹੈ। ਆਲ ਜੰਜਾਲ ਨਹੀਂ ਕੁਸ ਜੰਜਾਰਾ, ਅਹਬੁੱਧ ਨਹੀਂ ਭੋਰਾ। ਅਹਬੁੱਧ ਸਾਰੀ ਮਾੜੀ ਬੁੱਧੀ ਵੀ ਖਤਮ ਹੋ ਗਈ। ਕਦੋਂ ਹੋਈ ਹੈ? ਜਦੋਂ ਰਤਨ ਕੋਠੜੀ ਖੁੱਲ੍ਹੀ ਹੈ। ਊਚਨ ਉੱਚਾ ਵੀਚ ਨ ਖੀਚਾ, ਹਉ ਤੇਰਾ ਤੂੰ ਮੇਰਾ। ਕਹਿੰਦੇ ਕੋਈ ਨਾ ਉੱਚਾ ਨਾ ਨੀਵਾਂ, ਤੂੰ ਮੇਰਾ ਮੈਂ ਤੇਰਾ ਬਣ ਗਿਆ, ਰੱਬ ਨਾਲ ਮੇਲ ਹੋ ਗਿਆ। ਏਕਾਕਾਰ ਏਕ ਪਸਾਰਾ, ਕਹਿੰਦੇ ਏਕਾਕਾਰ ਇੱਕੋ ਦਾ ਪਸਾਰਾ ਕੀਤਾ। ਏਕੇ ਅਪਰ ਅਪਾਰਾ, ਕਹਿੰਦੇ ਇੱਕੋ ਹੈ ਅਪਰ ਜਿਹਦਾ ਕੋਈ ਅੰਤ ਨਹੀਂ। ਏਕ ਬਸੀਰਨ ਏਕ ਸਪੂਰਨ, ਕਹਿੰਦੇ ਇੱਕ ਤੋਂ ਹੀ ਸਾਰਾ ਵਿਸਤਾਰ ਹੋਇਆ, ਏਕ ਹੀ ਸੰਪੂਰਨ ਹੈ। ਏਕੋ ਪ੍ਰਾਣ ਆਧਾਰਾ, ਕਹਿੰਦੇ ਇੱਕੋ ਹੈ ਸਾਡੇ ਪ੍ਰਾਣਾਂ ਦਾ ਆਧਾਰ ਕਰਨੇ ਵਾਲਾ। ਨਿਰਮਲ ਨਿਰਮਲ ਸੁੱਚਾ ਸੁੱਚੋ, ਕਹਿੰਦੇ ਬਹੁਤ ਨਿਰਮਲ ਤੋਂ ਨਿਰਮਲ, ਸੁੱਚੇ ਤੋਂ ਸੁੱਚਾ, ਸੁੱਚਾ ਸੁੱਚੋ ਸੁੱਚਾ ਸੁੱਚੋ। ਅੰਤ ਨਾ ਅੰਤਾ, ਕਹਿੰਦਾ ਉਹਦਾ ਕੋਈ ਅੰਤ, ਸਦਾ ਬੇਅੰਤਾ। ਕਹੋ ਨਾਨਕ ਉੱਚੋ ਉੱਚਾ, ਨਾਨਕ ਕਹਿੰਦਾ ਬਹੁਤ ਉੱਚੇ ਤੇ ਉੱਚਾ। ਬਿਨ ਹਰ ਕਾਮ ਨ ਆਵਤ ਹੈ, ਕਹਿੰਦੇ ਹਰ ਤੋਂ ਬਿਨਾਂ ਕੋਈ ਤੇਰੇ ਕੰਮ ਆਉਣੇ ਵਾਲਾ ਨਹੀਂ ਹੈ ਸੰਸਾਰ ਦੇ ਵਿੱਚ। ਬਾਣੀ ਤੋਂ ਬਿਨਾਂ, ਬਾਬੇ ਨਾਨਕ ਤੋਂ ਬਿਨਾਂ ਤੇਰਾ ਕੋਈ ਕੰਮ ਆਉਣੇ ਵਾਲਾ ਨਹੀਂ ਹੈ। ਬਿਨ ਹਰ ਕਾਮ ਨ ਆਵਤ ਹੈ। ਜਾਂ ਸਿਉ ਰਾਚ ਮਾਚ ਤੁਮ ਲਾਗੇ, ਕਹਿੰਦੇ ਜਿਹਦੇ ਤੂੰ ਰਚਿਆ ਫਿਰਦਾ ਹੈ, ਤੂੰ ਲੱਗਿਆ ਜਿਹਦੇ ਵਿੱਚ, ਉਹ ਮੋਹਣੀ ਮੁਹੱਬਤ ਹੈ। ਕਹਿੰਦਾ ਉਹ ਤਾਂ ਮੋਹਣੀ ਆ, ਉਹ ਮੁਹੱਬਤ ਹੈ। ਤੂੰ ਮੋਹਣੀ ਨੂੰ ਮੁਹੱਬਤ ਕਰਦਾ, ਤੂੰ ਮਾਇਆ ਨੂੰ, ਮੋਹਣੀ ਨੂੰ ਮੁਹੱਬਤ ਕਰਦਾ, ਲੇਕਿਨ ਤੇਰੇ ਕੰਮ ਆਉਣੇ ਵਾਲੀ ਨਹੀਂ ਹੈ। ਜਾਂ ਸਿਉ ਰਾਚ ਮਾਚ ਤੁਮ ਲਾਗੇ, ਗੁਰੂ ਜਾਣਦੇ ਆ ਕਿ ਕਹਿੰਦਾ ਜਿੱਥੇ ਤੂੰ ਲੱਗਿਆ ਹੈ ਉਹ ਮੋਹਣੀ ਮੁਹੱਬਤ ਹੈ। ਕਹਿੰਦੇ ਉਹ ਮੋਹਣੀ ਹੈ, ਮੁਹੱਬਤ ਕਰਦਾ ਤੂੰ ਉਹਨੂੰ, ਉਹਨੂੰ ਤੂੰ ਪਿਆਰ ਕਰਦਾ, ਰੱਬ ਨੂੰ ਨਹੀਂ ਪਿਆਰ ਕਰਦਾ ਤੂੰ। ਔਰ ਕਨਿਕ ਕਾਮਨੀ, ਕਨਿਕ ਕਾਮਨੀ ਸੇਜ ਸੋਹਣੀ, ਕਹਿੰਦੇ ਬੜੀਆਂ ਸੋਹਣੀਆਂ ਸੇਜਾਂ, ਸੋਨੇ ਦੀਆਂ ਸੇਜਾਂ, ਸੋਨਾ ਕਾਮਣੀ।
ਜੈਸੇ ਕਾਮਣੀ ਨੇ ਇੱਥੇ ਹੁਣ ਔਰਤ ਨੂੰ ਕਿਹਾ, ਕਹਿੰਦੇ ਸੋਹਣੀ ਸੇਜ ਕਾਮਣੀ ਔਰਤ, ਸੇਜ ਸੋਹਣੀ, ਬਹੁਤ ਸੋਹਣੀਆਂ ਸੇਜਾਂ, ਛੋਡ ਖਿਨੇ ਮੈਂ ਜਾਵਤ ਹੈ। ਕਹਿੰਦਾ ਇੱਕ ਖਿੰਨ ਦੇ 'ਚ ਇਹਨਾਂ ਨੂੰ ਛੱਡ ਕੇ ਚਲੇ ਜਾਣਾ। ਜਦੋਂ ਤੇਰੇ ਸਵਾਸ ਨਿਕਲ ਜਾਣੇ ਆ, ਤੇਰੀ ਸੋਹਣੀ ਨੇ ਕਾਮਣੀ ਨੇ ਇੱਥੇ ਰਹਿ ਜਾਣਾ, ਤੈਂ ਚਲੇ ਜਾਣਾ। ਇਹਨੂੰ ਤੂੰ ਮੁਹੱਬਤ ਕਰਦਾ ਹੈ। ਕਨਿਕ ਕਾਮਣੀ ਸੇਜ ਸੋਹਣੀ ਛੋਡ ਖਿਨੇ ਮੈਂ, ਇੱਕ ਖਿੰਨੇ ਲੱਗਣਾ ਸਵਾਸ ਆਇਆ ਕਿ ਨਾ ਆਇਆ। ਖਿਨੇ ਮੈਂ ਜਾਵਤ ਹੈ, ਉਰਝ ਰਹਿਓ ਇੰਦਰੀ ਰਸ। ਕਹਿੰਦੇ ਇਸ ਇੰਦਰੀ ਦੇ ਰਸ ਦੇ ਚ ਉਲਝ ਗਿਆ ਤੂੰ। ਉਰਝ ਰਹਿਓ ਇੰਦਰੀ ਰਸ, ਪ੍ਰੇਰਿਓ ਬਿਖੇ ਠਗੌਰੀ। ਕਹਿੰਦੇ ਜ਼ਹਿਰ ਵਾਲੀ, ਇਹ ਜ਼ਹਿਰ ਹੈ, ਬਿਖ ਹੈ। ਬਿਖੇ ਠਗੌਰੀ ਖਾਵਤ ਹੈ। ਕਹਿੰਦੇ ਠੱਗਣੇ ਵਾਲੀ ਆ, ਇਹ ਜ਼ਹਿਰ ਆ, ਤੂੰ ਇਹਨੂੰ ਖਾ ਰਿਹਾ ਹੈ। ਉਰਝ ਰਹਿਓ ਇੰਦਰੀ ਰਸ ਪ੍ਰੇਰਿਓ, ਬਿਖੇ ਠਗੌਰੀ ਖਾਵਤ ਹੈ। ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੇ ਜਰਾਵਤ ਹੈ। ਕਹਿੰਦੇ ਬੜੇ ਮੰਦਰ ਨੂੰ ਸਵਾਲਦਾ ਇਹਨੂੰ। ਪਾਵਕ ਤਲੇ ਜਰਾਵਤ ਹੈ। ਕਹਿੰਦੇ ਇਹਨੇ ਤੈਨੂੰ ਫੂਕ ਦੇਣਾ, ਜਾਲ ਦੇਣਾ ਇਹਨੂੰ। ਐਸੇ ਗੜ੍ਹ ਮੈਂ ਐਠ ਹਠੀਲੋ। ਕਹਿੰਦੇ ਇਹੋ ਜਿਹੇ ਗੜ੍ਹ ਦੇ ਵਿੱਚ ਫਿਰ ਬੜਾ ਫੁੱਲ ਫੁੱਲ ਕੇ ਬਹਿੰਦਾ। ਐਸੇ ਗੜ੍ਹ ਮੈਂ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੈ। ਕਹਿੰਦਾ ਫੁੱਲ ਫੁੱਲ ਕੇ ਬਹਿੰਦਾ, ਕਿਆ ਪਾਉਣਾ ਤੈਂ। ਬੜੀਆਂ ਸੇ ਸੋਹਣੀਆਂ ਕਾਮਣਾ, ਬੜੇ ਸੋਹਣੇ ਮਹਿਲ, ਬੜਾ ਫੁੱਲ ਫੁੱਲ ਕੇ ਫਿਰ ਬਹਿੰਦਾ ਉਹਨਾਂ ਦੇ ਵਿੱਚ। ਐਸੇ ਗੜ੍ਹ ਮੈਂ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੈ। ਪੰਚ ਦੂਤ ਮੂੜ ਪਰ ਲਾ ਠਾਢੈ। ਕਹਿੰਦੇ ਜਦੋਂ ਫਿਰ ਤੈਨੂੰ ਫੜ ਕੇ ਲੈਣ ਵਾਸਤੇ ਆ ਗਏ ਨਾ, ਪੰਜ ਦੂਤ ਮੂੜ ਪਰ ਠਾਢੈ, ਕੇਸ ਗਹੇ ਫਰਾਵਤ ਹੈ। ਕਹਿੰਦੇ ਫਿਰ ਕੇਸਾਂ ਤੋਂ ਫੜ ਲੈਂਦੇ ਆ ਕੇ।
ਪਿੱਛੇ ਡੰਡਾ, ਅੱਗੇ ਸੰਗਲ, ਕੇਸਾਂ ਤੋਂ ਫੜ ਕੇ ਖਿੱਚਦੇ ਆ ਬਈ ਚੱਲ ਚੱਲੀਏ ਹੁਣ। ਇਹ ਵਕਤ ਸਾਡੇ ਯਾਦ ਨਹੀਂ, ਬਾਣੀ ਸਾਡੇ ਯਾਦ ਕਰਾਉਂਦੀ ਹੈ, ਵਕਤ ਤੇਰੇ ਪਰ ਆਉਣੇ ਵਾਲਾ ਹੈ। ਇਹ ਡੰਡ ਕਿਉਂ ਮਿਲਿਆ? ਇਹ ਕਨੇਕ ਸੋਹਣੀਆਂ ਕਾਮਨਾ ਦੇ ਪਿੱਛੇ ਲੱਗ ਲੱਗ ਕੇ ਇਹ ਜੀਵਨ ਨੂੰ ਨਸ਼ਟ ਕਰ ਲਿਆ ਆਪਣੇ। ਦ੍ਰਿਸ਼ਟ ਨਾ ਆਵੈ, ਕਹਿੰਦੇ ਕੁਛ ਨਹੀਂ ਦਿਖਦਾ ਜਦੋਂ ਜਮ ਖਿੱਚ ਕੇ ਜਾਂਦੇ ਆ, ਕੁਛ ਨਹੀਂ ਦਿਖਦਾ, ਫਿਰ ਦਿਖਣਾ ਬੰਦ ਹੋ ਜਾਂਦਾ। ਦ੍ਰਿਸ਼ਟ ਨਾ ਆਵੈ ਅੰਧ ਅਗਿਆਨੀ, ਸੋਏ ਰਹੇ ਮਦ ਮਾਵਤ ਹੈ। ਕਹਿੰਦੇ ਮਦ ਨਸ਼ੇ ਦੇ ਵਿੱਚ ਸੋਇਆ ਪਿਆ। ਮਦ ਨਾ ਨਸ਼ੇ ਨੂੰ ਕਹਿੰਦੇ ਆ, ਮਦ ਸ਼ਰਾਬ ਨੂੰ ਕਹਿੰਦੇ ਆ। ਇਹ ਵੀ ਸਾਡਾ ਇੱਕ ਬਹਾਨਾ ਹੈ ਨਾ ਕਿ ਹੁਣ ਦਿਲ ਤੇ ਭਾਰ ਹੋ ਗਿਆ, ਨੀਂਦ ਨਹੀਂ ਆਉਂਦੀ। ਕਈਆਂ ਨੂੰ ਪੁੱਛਿਆ, ਕਹਿੰਦੇ ਨੀਂਦ ਨਹੀਂ ਆਉਂਦੀ ਤਾਂ ਮੈਂ ਸ਼ਰਾਬ ਪੀ ਲੈਂਦਾ, ਬੜਾ ਦਿਮਾਗ ਤੇ ਭਾਰ ਰਹਿੰਦਾ। ਕਹਿੰਦਾ ਕਿੱਥੋਂ ਤੱਕ ਇੱਕ ਅੰਮ੍ਰਿਤਧਾਰੀ ਸਿੱਖ ਵੀ ਕਹਿੰਦਾ ਕਿ ਮੇਰੇ ਦਿਲ ਤੇ ਭਾਰ ਜੇ ਆ ਗਿਆ ਤਾਂ ਮੈਂ ਪੀ ਲਈ। ਕਹਿੰਦੇ ਨਸ਼ੇ ਦੇ ਵਿੱਚ ਸੌ ਜਾਂਦਾ। ਸੋਏ ਰਹਿਓ ਮਦ ਮਾਵਤ ਹੈ। ਜਾਲ ਪਸਾਰ, ਕਹਿੰਦੇ ਜਾਲ ਪਾਇਆ ਵੇ। ਸ਼ਿਕਾਰੀ ਨੇ ਜਦੋਂ ਜਾਲ ਫਸਾਉਂਦਾ ਨਾ, ਫਿਰ ਉਹਦੇ ਵਿੱਚ ਫਸ ਜਾਂਦਾ। ਜਾਲ ਪਸਾਰ ਚੋਗ ਵਿਸਥਾਰੀ, ਕਹਿੰਦੇ ਫਿਰ ਚੋਗਾ ਸਿੱਟ ਦਿੰਦਾ। ਜਾਲ ਪਾ ਕੇ ਚੋਗਾ ਵਿੱਚ ਦਾਣੇ ਸਿੱਟ ਦਿੰਦਾ, ਪੰਛੀ ਆਉਂਦਾ ਹੈ, ਸ਼ਿਕਾਰੀ ਉਹਨੂੰ ਫੜ ਲੈਂਦਾ ਹੈ, ਫਿਰ ਉਹਨੂੰ ਵੱਢ ਕੇ ਛਕ ਜਾਂਦਾ, ਖਾ ਲੈਂਦਾ। ਜਾਲ ਪਸਾਰ ਚੋਗ ਵਿਸਤਾਰੀ, ਪੰਖੀ ਜਿਉ ਫਰਾਵਤ ਹੈ। ਕਹਿੰਦੇ ਜਿਕਣਾ ਇੱਕ ਪੰਖੀ ਫਿਰਿਆ ਹੁੰਦਾ ਨਾ, ਉਹ ਪੰਖੀ ਨੂੰ ਫੜਨ ਵਾਸਤੇ ਕੀ ਕਰਦੇ ਹਾਂ ਅਸੀਂ? ਉਹਨੂੰ ਚੋਗਾ ਪਾਉਂਦੇ ਹਾਂ। ਚੋਗਾ ਪਾ ਕੇ ਉਹ ਚੋਗਾ ਖਾਣ ਆਉਂਦਾ ਸੀ, ਜਾਲ ਵਿੱਚੋਂ ਉਹਨੂੰ ਫੜ ਲੈਂਦੇ ਆ। ਕਹੋ ਨਾਨਕ ਬੰਧਨ ਕਾਟਨ ਕੋ, ਕਹਿੰਦੇ ਇਹ ਜਿਹੜਾ ਜਾਲ ਕੱਟਣੇ ਵਾਸਤੇ, ਇਹ ਬੰਧਨ ਕੱਟਣੇ, ਇਹ ਜਿਹੜੇ ਬੰਧਨ ਕਿਹੜੇ ਆ? ਇਹ ਘਰ ਦੇ ਗ੍ਰਹਿਸਤ ਦੇ ਬੰਧਨ ਆ, ਇਹ ਦੁਨੀਆ ਦੇ ਬੰਧਨ ਆ।
ਕਿਹੜੀ ਚੀਜ਼ ਨੂੰ ਜਾਲ ਦੱਸਿਆ ਹੁਣ? ਇਹ ਦੁਨੀਆ ਦਾ ਜਾਲ ਹੈ, ਇਹ ਗ੍ਰਹਿਸਤ ਦਾ ਜਾਲ ਹੈ। ਸਮਝਾਇਆ ਕਿ ਜਿੱਕਣਾ ਪੰਖੀ ਨੂੰ ਚੋਗਾ ਪਾ ਕੇ ਫੜਿਆ ਜਾਂਦਾ, ਇਸ ਤਰ੍ਹਾਂ ਤੈਨੂੰ ਚੋਗਾ ਪਾ ਕੇ ਜਮਾਂ ਨੇ ਫੜ ਲੈਣਾ। ਇਹ ਜਾਲ ਕਹਿੰਦੇ ਕਿਸ ਤਰ੍ਹਾਂ ਕੱਟ ਹੁੰਦਾ? ਕਹੁ ਨਾਨਕ ਬੰਧਨ ਕਾਟਣ ਕੋ ਮੈਂ ਸਤਿਗੁਰ ਪੁਰਖ ਧਿਆਵਤ ਹੈ। ਕਹਿੰਦੇ ਮੈਂ ਸਤਿਗੁਰ ਪੁਰਖ ਨੂੰ ਧਿਆਉਂਦਾ। ਫਿਰ ਸਤਿਗੁਰ ਜਿਹੜਾ ਸੱਤ ਦਾ ਸ਼ਬਦ ਹੈ ਨਾ, ਉਹ ਇਹ ਜਾਲ ਨੂੰ ਕੱਟ ਦਿੰਦਾ ਹੈ। ਇਹ ਦੁਨੀਆ ਦਾ ਜਾਲ ਹੈ, ਗ੍ਰਹਿਸਤ ਦਾ ਜਾਲ ਹੈ, ਇਹਦੇ 'ਚ ਫਸ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਜਿਹੜਾ ਸਤਿਗੁਰ ਹੈ ਨਾ, ਜਿਹੜਾ ਸੱਤ ਦਾ ਸ਼ਬਦ ਹੈ, ਉਹ ਇਹ ਜਾਲ ਨੂੰ ਕੱਟ ਦਿੰਦਾ ਹੈ। ਇਹ ਦੁਨੀਆ ਦਾ ਜਿਹੜਾ ਗ੍ਰਹਿਸਤ ਦਾ ਜਾਲ ਹੈ, ਇਹਨੂੰ ਸਤਿਗੁਰੂ ਦਾ ਸ਼ਬਦ ਕੱਟ ਦਿੰਦਾ ਹੈ। ਇਹ ਪੰਛੀ ਆਜ਼ਾਦ ਹੋ ਜਾਂਦਾ ਹੈ। ਫਿਰ ਉਡਾਰੀ ਮਾਰ ਕੇ ਸੱਚਖੰਡ ਪਹੁੰਚ ਜਾਂਦਾ। ਨਹੀਂ ਇਹ ਜਾਲ ਦੇ ਵਿੱਚ ਫਸਿਆ ਪਿਆ, ਫਿਰ ਸੱਚਖੰਡ ਤਾਂ ਇਹਦੀਆਂ ਹੱਡੀਆਂ ਹੀ ਜਾਂਦੀਆਂ, ਇਹ ਬੰਦਾ ਨਹੀਂ ਜਾਂਦਾ ਸੱਚਖੰਡ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹੁ ਨਾਨਕ ਬੰਧਨ ਕਾਟਣ ਕੋ ਮੈਂ ਸਤਿਗੁਰ ਪੁਰਖ ਧਿਆਵਤ ਹੈ। ਕਹਿੰਦੇ ਮੈਂ ਸਤਿਗੁਰ ਪੁਰਖ ਨੂੰ ਧਿਆਇਆ, ਮੈਂ ਸ਼ਬਦ ਨੂੰ ਧਿਆਇਆ, ਇਹ ਬੰਧਨ ਕੱਟ ਦਿੱਤੇ। ਸਤਿ ਜਦੋਂ ਤੱਕ ਜਿਉਂਦਾ ਜਿਉਂਦਾ ਬੰਧਨ ਨਹੀਂ ਕੱਟਦਾ ਇਹ, ਉਨੀ ਦੇਰ ਤੱਕ ਮੁਕਤੀ ਨਹੀਂ। ਲੇਕਿਨ ਅਸੀਂ ਮੁਕਤੀ ਮਰਨ ਤੋਂ ਬਾਅਦ ਲੈਣੀ ਚਾਹੁੰਦੇ ਹਾਂ। ਮੁਕਤੀ ਤਾਂ ਮਿਲਣੀ ਜੇ ਜਿਉਂਦੇ ਜਿਉਂਦੇ ਨਾ ਇਹ ਸੰਸਾਰ ਨਾਲ ਤੋਂ ਸੰਬੰਧ ਖਤਮ ਕਰ ਲੈ, ਨਾ ਧੀ ਨਾਲ, ਨਾ ਪੁੱਤ ਨਾਲ, ਨਾ ਤੀਵੀਂ ਨਾਲ, ਸਾਰਿਆਂ ਨਾਲ ਤੇ ਸੰਬੰਧ ਟੁੱਟ ਗਏ ਤਾਂ ਕਿਤੇ ਮੁਕਤੀ ਹੁੰਦੀ ਹੈ। ਮੁਕਤੀ ਦਾ ਦਵਾਰ ਕੋਈ ਸੌਖਾ ਨਹੀਂ ਪਾਉਣਾ। ਸ਼ਬਦ ਦੇ ਰਾਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਸੱਚਖੰਡ ਲੈ ਕੇ ਜਾਂਦੇ ਆ। ਉਹ ਸ਼ਬਦ ਦੀ ਪ੍ਰਾਪਤੀ ਬਾਬੇ ਨਾਨਕ ਦੇ ਦਰਬਾਰ ਵਿੱਚੋਂ ਹੁੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੰਡਦੇ ਹਨ, ਫਿਰ ਉਹ ਜਾਲ ਨੂੰ ਕੱਟ ਦਿੰਦਾ ਹੈ, ਇਹ ਪੰਛੀ ਆਜ਼ਾਦ ਹੋ ਜਾਂਦਾ, ਸੱਚਖੰਡ ਪਹੁੰਚ ਜਾਂਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।